AJ NEWS ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਜੋ ਅੱਜ ਤੁਹਾਡੇ ਨਾਲ ਖਬਰ ਸਾਂਝੀ ਕਰਨ ਜਾ ਰਹੇ ਹਾਂ। ਮਸੀਹ ਭਾਈਚਾਰੇ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ ਕਿ ਕਾਹਨੂੰਵਾਨ ਦੇ ਵਿੱਚ, ਜੋ ਗੁਰਦਾਸਪੁਰ ਦਾ ਕਸਬਾ ਹੈ, ਉਹਦੇ ਵਿੱਚ ਕੈਥਲਿਕ ਚਰਚ ਦੇ ਵਿੱਚ ਹੰਗਾਮੀ ਮੀਟਿੰਗ ਕੀਤੀ ਜਾਂਦੀ ਹੈ, ਜਿਹਦੇ ਵਿੱਚ ਉਚੇਚੇ ਤੌਰ ਤੇ ਬਿਸ਼ਪ ਅਗਨੈਲੋ ਗ੍ਰੈਸਿਸ ਪਹੁੰਚਦੇ ਨੇ ਤੇ ਵੱਡਾ ਬਿਆਨ ਲਾ ਦਿੰਦੇ ਨੇ। ਉੱਥੇ ਹੀ ਅਲੱਗ-ਅਲੱਗ ਸੰਸਥਾਵਾਂ ਦੇ ਪ੍ਰਧਾਨ ਵੀ ਪਹੁੰਚਦੇ ਨੇ, ਉਹ ਵੀ ਵੱਡੇ ਵੱਡੇ ਬਿਆਨ ਦੇ ਦਿੰਦੇ ਨੇ ਕਿ ਬਹੁਤ ਸਮੇਂ ਤੋਂ ਸਾਨੂੰ ਪਾਰਟੀਆਂ ਇਗਨੋਰ ਕਰਦੀਆਂ ਆਈਆਂ ਨੇ ਤੇ ਸਾਡੇ ਨਾਲ ਵਿਤਕਰੇ ਕਰਦੀਆਂ ਆਈਆਂ ਨੇ। ਇਸ ਵਾਰ ਜਿਹੜੀ ਪਾਰਟੀ ਸਾਨੂੰ ਇਲੈਕਸ਼ਨ ਦੇ ਵਿੱਚ ਟਿਕਟਾਂ ਦੇਵੇਗੀ 2027 ਦੇ ਵਿੱਚ, ਅਸੀਂ ਉਹਦੇ ਹੀ ਸਮਰਥਨ ਦੇ ਵਿੱਚ ਜਾਵਾਂਗੇ। ਤੇ ਉੱਥੇ ਹੀ ਦੇਖਣਯੋਗ ਇਹ ਗੱਲ ਹੋਏਗੀ ਕਿ ਜੇ ਪਾਰਟੀਆਂ ਇਗਨੋਰ ਕਰਦੀਆਂ ਨੇ ਤੇ ਮਸੀਹ ਭਾਈਚਾਰਾ ਆਪਣੇ ਤੌਰ ਤੇ ਇਲੈਕਸ਼ਨ ਲੜਦਾ ਹੈ 2027 ਦੇ ਵਿੱਚ ਕਿ ਨਹੀਂ। ਇਸ ਦੇ ਨਾਲ ਖਾਸ ਗੱਲਬਾਤ ਪ੍ਰਧਾਨ ਲਾਭਾ ਮਸੀਹ ਅਲਵਾ, ਜੋ ਕਿ ਕ੍ਰਿਸਚੀਅਨ ਯੁਵਾ ਮੋਰਚਾ ਦੇ ਪੰਜਾਬ ਪ੍ਰਧਾਨ ਮੰਨੇ ਜਾਂਦੇ ਨੇ। ਤੇ ਦੇਖੋ ਸਾਡੀ ਰਿਪੋਰਟ ਤੇ ਬਣੇ ਰਹੋ ਨਿਊਜ਼ ਦੇ ਨਾਲ।
ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਜੋ ਵੀ ਪਾਰਟੀ ਦੀ ਸਪੋਰਟ ਹੋਊਗੀ ਕ੍ਰਿਸਚਨਾਂ ਵੱਲੋਂ, ਉਸੇ ਪਾਰਟੀ ਦੀ ਹੋਊਗੀ ਜਿਹੜਾ ਕ੍ਰਿਸਚਨਾਂ ਨੂੰ ਵੀ ਬਰਾਬਰ ਦਾ ਮਾਨ ਦਊ।
ਤੇ ਇਹ ਮੀਟਿੰਗਾਂ ਦਾ ਦੌਰ ਜਾਰੀ ਰਹਿਣਾ ਚਾਹੀਦਾ, ਕਿਉਂਕਿ ਨਾ ਤੇ ਸਾਡਾ ਕੋਈ ਵਿਧਾਨ ਸਭਾ 'ਚ ਹਾਲੇ ਕੋਈ ਐਮਐਲਏ ਆ, ਨਾ ਲੋਕ ਸਭਾ 'ਚ ਕੋਈ ਮੈਂਬਰ ਪਾਰਲੀਮੈਂਟ ਹੈ। ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਬੀਜੇਪੀ ਹੋਵੇ, ਆਮ ਆਦਮੀ ਹੋਵੇ, ਕੋਈ ਵੀ ਪਾਰਟੀ ਹੋਵੇ, ਸਾਰੇ ਜਿਹੜੇ ਆ, ਸਾਰੇ ਪਾਰਟੀਆਂ ਦੇ ਨੁਮਾਇੰਦੇ ਇੱਥੇ ਪਹੁੰਚੇ ਨੇ।
ਕੌਮ ਨੂੰ ਸਿੱਧਾ ਸਿੱਧਾ ਉਸ ਪਾਰਟੀ ਦੇ ਨਾਲ ਜੁੜਨਾ ਚਾਹੀਦਾ, ਚਾਹੇ ਕੋਈ ਵੀ ਪਾਰਟੀ ਹੋਵੇ, ਉਸ ਪਾਰਟੀ ਨਾਲ ਜੁੜਨਾ ਚਾਹੀਦਾ ਜਿਹੜੀ ਪਾਰਟੀ ਸਾਡੇ ਮਸੀਹੀਆਂ ਦੀ ਗੱਲ ਕਰਦੀ ਆ, ਜਿਹੜੀ ਸਾਡੇ ਰਾਖਵਾਂਕਰਨ ਦੀ ਗੱਲ ਕਰਦੀ ਆ, ਜਿਹੜੀ
Thank you so much, धन्यवाद। आज सब एक साथ आए हैं। हमेशा हम एकत्रित, let's be united, हमेशा एक साथ। And we move ahead united. Let us be united. हम हमेशा एक साथ होना चाहिए, डिविजन्स नहीं चाहिए। सब हमेशा working together and working. We put our hands to the plow and work. Be together and to unite, to sense our unity. We are often divided, and to sense our unity in serving. We want to serve. सब सेवा करना चाहिए, हमें हमेशा एक साथ होना चाहिए। My message to all is, let us come together often. After 3 years, we have come together. Every year should be together, should come. हर साल हमेशा हमेशा आए।
ਦੇਖੋ ਜੀ, ਮੀਟਿੰਗ ਹੋਈ, ਬਹੁਤ ਵਧੀਆ ਗੱਲ ਆ, ਹੋਣੀ ਵੀ ਚਾਹੀਦੀ ਆ, ਕਿਉਂਕਿ ਅੱਜ ਤੱਕ ਜਦੋਂ ਦੀ ਅਸੀਂ ਹੋਸ਼ ਸੰਭਾਲੀ ਆ, ਹਮੇਸ਼ਾ ਕ੍ਰਿਸਚਨ ਕਮਿਊਨਿਟੀ ਨੇ ਦੂਜੀਆਂ ਪਾਰਟੀਆਂ ਦੀ ਮੈਦਾਨ 'ਚ ਆ ਕੇ ਸਪੋਰਟ ਕੀਤੀ ਹੈ।
ਜੀ ਜੀ।
ਇੱਥੋਂ ਤੱਕ ਕਿ ਲੀਡਰਾਂ ਨੇ ਆਪਣੇ ਕੈਰੀਅਰ ਵੀ, ਜ਼ਿੰਦਗੀ, ਕੈਰੀਅਰ ਖਤਮ ਕਰ ਲਏ ਪਾਰਟੀਆਂ ਮਗਰ ਭੱਜ ਭੱਜ ਕੇ।
ਜੀ ਜੀ।
ਲੇਕਿਨ ਕਿਸੇ ਪਾਰਟੀ ਨੇ ਵੀ ਸਾਡੇ ਕਿਸੇ ਕ੍ਰਿਸਚਨ ਭਾਈਚਾਰੇ ਨੂੰ ਕੋਈ, ਤੇ ਹੱਕ ਬਣਦਾ ਵੀ ਆ ਸਾਡਾ ਮੀਟਿੰਗ ਕਰਨਾ, ਪਰ ਇੱਥੋਂ ਅਸੀਂ ਵੀ ਕਾਫੀ ਚਿਰ ਤੋਂ ਸਟਰਗਲ ਕਰ ਰਹੇ ਹਾਂ, ਤਕਰੀਬਨ 1999 ਤੋਂ ਲੈ ਕੇ, ਕਿ ਆਪਾਂ ਆਪਣੀ ਜਥੇਬੰਦੀ ਬਣਾਈ ਕ੍ਰਿਸਚਨ ਯੁਵਾ ਮੋਰਚਾ ਪੰਜਾਬ।
ਜੀ ਜੀ। ਜੀ ਜੀ।
ਲੇਕਿਨ ਤਕਰੀਬਨ 25 ਸਾਲ ਹੋ ਗਏ ਆ, ਅਸੀਂ ਵੀ ਇੱਕ ਦੋ ਪਾਰਟੀਆਂ ਨਾਲ ਕੰਮ ਕੀਤਾ ਸੀ, ਲੇਕਿਨ ਜਿੱਤਣ ਤੋਂ ਬਾਅਦ ਇਹ ਲੀਡਰ ਸਾਨੂੰ ਨਹੀਂ ਮੰਨਦੇ।
ਜੀ, ਇਸ ਮੀਟਿੰਗ ਦਾ ਫਿਰ ਤੁਹਾਡੇ ਅਕੋਰਡਿੰਗ ਕੋਈ ਸਿੱਟਾ ਨਿਕਲੂਗਾ ਕਿ ਜਾਂ ਨਹੀਂ ਜੀ?
ਦੇਖੋ, ਜ਼ਿਆਦਾ ਤੇ 25 ਸਾਲਾਂ 'ਚ ਮੀਟਿੰਗਾਂ ਬਹੁਤ ਦੇਖੀਆਂ ਨੇ ਕਿ ਜਦੋਂ ਇਲੈਕਸ਼ਨ ਦੂਰ ਹੁੰਦੀ ਹੈ, ਮੀਟਿੰਗਾਂ ਕਰਦੇ, ਟਾਈਮ ਪਾਉਂਦੇ, ਨੁਕਸਾਨ ਕਰਦੇ, ਖਰਚੇ ਕਰਦੇ, ਪਰ ਜਦੋਂ ਜਦੋਂ ਇਲੈਕਸ਼ਨ ਦਾ ਬਿਗਲ ਵੱਜ ਜਾਂਦਾ, ਅਸੀਂ ਆਪ ਆਪਣੀ ਬਾਂਸਰੀ ਵਜਾਉਣ ਲੱਗ ਪੈਂਦੇ ਹਾਂ।
ਜੀ ਜੀ।
ਤੇ ਸਾਡੇ ਗੁਰਦਾਸਪੁਰ ਦੇ ਵੀ ਕਾਫੀ ਲੀਡਰ ਜਿਹੜੇ ਆ ਵੀ ਨਹੀਂ ਨਜ਼ਰ ਆਏ ਇਸ ਮੀਟਿੰਗ 'ਚ, ਤੇ ਬਾਕੀ ਚਲੋ।
ਜੋ ਸਾਰੇ ਮਸੀਹ ਭਾਈਚਾਰੇ ਦੇ ਲੀਡਰਾਂ ਨੂੰ ਨਹੀਂ ਬੁਲਾਇਆ ਗਿਆ, ਇਹ ਕਿਤੇ ਨਾ ਕਿਤੇ ਮਸੀਹ ਭਾਈਚਾਰੇ ਦੀ ਏਕਤਾ ਦੀ ਕਮੀ ਕਿ ਜਾਂ ਇਹਨਾਂ ਵੱਲੋਂ ਬੁਲਾਇਆ ਗਿਆ ਤੇ ਲੀਡਰ ਪਹੁੰਚੇ ਨਹੀਂ?
ਨਹੀਂ, ਹੋ ਸਕਦਾ ਨਾ ਹੀ ਬੁਲਾਇਆ ਗਿਆ ਹੋਵੇ।
ਜੀ ਜੀ।
ਹਾਂਜੀ, ਕਿਉਂਕਿ ਸਾਡੇ ਜ਼ਿਲ੍ਹੇ ਗੁਰਦਾਸਪੁਰ ਚ ਕਾਹਨੂੰਵਾਨ ਚ ਸਾਡੇ ਕਾਦੀਆਂ ਹਲਕੇ 'ਚ ਮੀਟਿੰਗ ਹੋਣ ਡਈ ਆ ਤੇ ਲੀਡਰਾਂ ਨੂੰ ਨਹੀਂ ਪਤਾ ਹੋਊਗਾ ਤੇ ਤਾਂ ਹੀ ਨਹੀਂ ਪਹੁੰਚੇ, ਬਾਹਰ ਤੋਂ ਲੀਡਰ ਸਗੋਂ ਪਹੁੰਚ ਗਏ।
ਜੀ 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 ਜੀ। ਮੈਂ ਇੱਥੇ ਇਹ ਵੀ ਗੱਲ ਪੁੱਛਣਾ ਚਾਹੁੰਦਾ ਕਿ 2019 ਤੋਂ ਹੀ ਮਸੀਹ ਭਾਈਚਾਰਾ ਸਟਰਗਲ ਕਰ ਰਿਹਾ ਹੈ ਕਿ 2019 ਦੇ ਵਿੱਚ ਵੀ ਮਸੀਹ ਕੈਂਡੀਡੇਟ ਉਤਾਰਿਆ ਗਿਆ ਸੀ ਪੀਟਰ ਮਸੀਹ ਚੀਦਾ, ਤੇ 2024 ਦੇ ਵਿੱਚ ਵੀ ਬਿਸ਼ਪ ਨਾਂ ਦੇ ਬਿਸ਼ਪ ਸਾਹਿਬ ਉਤਾਰੇ ਗਏ ਸੀ, ਬਿਸ਼ਪ ਸੈਮੂਅਲ ਜੀ।
ਹਾਂਜੀ।
ਤੇ ਕੋਈ ਜਿਹੜਾ ਗ੍ਰਾਫ ਆ ਉਹ 24 ਤੋਂ 24 ਨੂੰ ਤੁਹਾਨੂੰ ਡਾਊਨ ਵੇਖਣ ਨੂੰ ਮਿਲਿਆ, ਉੱਥੇ ਕੀ ਮਸੀਹ ਭਾਈਚਾਰੇ ਦੀ ਵੋਟਿੰਗ ਦੀ ਕੀ ਕਮੀ ਰਹਿ ਗਈ? 2027 ਚ ਉੱਥੇ 27-28 ਹਜ਼ਾਰ ਵੋਟ ਸੀ 2019 ਦੇ ਵਿੱਚ, ਇੱਥੇ ਡਿੱਗ ਕੇ ਗ੍ਰਾਫ ਤੇ 4000 ਰਹਿ ਗਿਆ, ਇਸ ਤੇ ਤੁਹਾਡਾ ਕੀ ਵਿਚਾਰ ਆ?
ਨਹੀਂ ਨਹੀਂ, ਅਸਲ 'ਚ ਜਿਹੜੀ 2019 ਦੀ ਇਲੈਕਸ਼ਨ ਸੀਗੀ, ਆਪਾਂ ਟੋਟਲ ਗੁਰਦਾਸਪੁਰ ਦੀ ਕ੍ਰਿਸਚਨ ਕਮਿਊਨਿਟੀ ਨੇ ਰਲ ਕੇ ਲੜੀ ਸੀ।
ਤੇ ਜਿਹੜੀ ਇਹ ਜੀ ਸੈਮੂਅਲ ਸੋਨੀ ਵਾਲੀ ਇਲੈਕਸ਼ਨ ਆ ਜੀ,
ਜਿਹੜੀ 24 ਸੀ, ਇਹਦੇ 'ਚ ਤੇ ਆਪਾਂ ਉਹ ਕਹਿ ਸਕਦੇ ਕਿ ਜਿੱਦਾਂ ਬਰਸਾਤੀ ਡੱਡੂ ਹੁੰਦੇ ਆ ਕਿ ਬੰਦਾ ਚਾਹੇ ਤੇ ਆਉਂਦਾ ਤੇ ਕਮਿਊਨਿਟੀ ਦੀ ਸਲਾਹ ਨਾ ਹੋਵੇ, ਤੇ ਲੀਡਰ ਉਹ ਹੋਣਾ ਚਾਹੀਦਾ ਜਿਹੜਾ ਕੌਮ ਲਈ, ਕਮਿਊਨਿਟੀ ਲਈ, ਇਲਾਕੇ ਲਈ ਸਟਰਗਲ ਕਰਦਾ। ਤੇ ਸੈਮੂਅਲ ਸੋਨੀ ਜੀ ਨੂੰ ਤੇ ਆਪਾਂ ਦੇਖਿਆ ਪਹਿਲੀ ਵਾਰੀ।
ਜੀ ਜੀ, ਤੇ ਫਿਰ ਜਿਸ ਤਰ੍ਹਾਂ ਹੁਣ ਇਹ ਮੀਟਿੰਗਾਂ ਹੋਈਆਂ ਆ ਤੇ ਨਵੇਂ ਚਿਹਰੇ ਵੇਖਣ ਨੂੰ 2027 ਚ ਵੀ ਮਿਲ ਸਕਦੇ ਨੇ ਮਸੀਹ ਭਾਈਚਾਰੇ ਦੇ ਵਿੱਚ?
ਦੇਖੋ ਜੀ, ਅਸੀਂ ਕਿਸੇ ਪਾਰਟੀ ਦੇ ਨਾਲ ਨਹੀਂ ਆ, ਲੇਕਿਨ ਆਪਾਂ ਚਾਹੁੰਦੇ ਹਾਂ ਕਿ ਜੇ ਕੈਥੋਲਿਕ ਮਿਨਿਸਟਰੀ ਅੱਗੇ ਲੱਗੀ, ਬਹੁਤ ਵਧੀਆ ਗੱਲ ਹੈ। ਮਿਨਿਸਟਰੀ ਬਹੁਤ ਵੱਡੀ ਸਾਊਂਡ ਸਾਡੀ ਮਿਨਿਸਟਰੀ ਆ। ਅਗਰ ਮਿਨਿਸਟਰੀ ਅੱਗੇ ਲਾ ਕੇ ਚੱਲਦੀ ਹੈ ਤਾਂ ਆਪਾਂ ਉਹਨਾਂ ਦੇ ਪਿੱਛੇ ਚੱਲਾਂਗੇ। ਲੇਕਿਨ ਜੇ ਕਿਸੇ ਪਾਰਟੀ ਨੇ ਇਹਨਾਂ ਦੀ ਕੋਈ ਸ਼ਰਤ ਨਾ ਮੰਨੀ ਤੇ ਸਾਡਾ ਤੇ ਮਨ ਹੈ ਕਿ ਆਪਾਂ 2027 ਚ ਕਾਦੀਆਂ ਹਲਕੇ ਤੋਂ ਕ੍ਰਿਸਚਨ ਕਮਿਊਨਿਟੀ, ਕ੍ਰਿਸਚਨ ਯੁਵਾ ਮੋਰਚਾ ਵੱਲੋਂ ਇੱਕ ਨੌਜਵਾਨ ਕੈਂਡੀਡੇਟ ਖੜ੍ਹਾ ਕਰਾਂਗੇ ਆਜ਼ਾਦ, ਕਿਉਂਕਿ ਇਹਨਾਂ ਪਾਰਟੀਆਂ ਨੂੰ ਜਿੰਨਾ ਚਿਰ ਆਪਾਂ ਸਾਹਮਣੇ ਨਹੀਂ ਖਲੋਂਦੇ, ਓਨਾ ਚਿਰ ਇਹ ਸਾਡੀ ਅਹਿਮੀਅਤ ਨੂੰ ਜਾਣਦੇ ਨਹੀਂ।
ਤੇ ਅਸੀਂ ਕਹਿੰਦੇ آں ਕਿ ਅਗਰ ਨਹੀਂ ਕੋਈ ਪਾਰਟੀ ਮੰਨਦੀ ਤੇ ਫਿਰ ਹਰ ਹਲਕੇ 'ਚ ਲੀਡਰ ਆਪੋ ਆਪਣਾ ਸਟਰਗਲ ਕਰੇ। ਇਹ ਨਾ ਕਰੇ ਕਿ ਕੋਈ ਬਟਾਲੇ ਬਾਹਰੋਂ ਆ ਕੇ ਖੜ੍ਹਾ ਹੋ ਜਾਏ, ਕੋਈ ਗੁਰਦਾਸਪੁਰ ਆ ਕੇ ਖੜ੍ਹਾ ਹੋਵੇ, ਕੋਈ ਧਾਰੀਵਾਲ ਕਾਦੀਆਂ ਆ ਕੇ ਖੜ੍ਹਾ ਹੋਵੇ, ਇਹ ਨਹੀਂ ਹੋਣਾ ਚਾਹੀਦਾ।
ਜੀ, ਜੀ।
ਤੇ ਆਪੋ ਆਪਣੇ ਹਲਕੇ 'ਚ ਕੰਮ ਕਰਨਾ, ਆਪਾਂ 27 'ਚ ਕਮਰ ਕੱਸ ਕੇ ਮੈਦਾਨ 'ਚ ਉਤਰੀਏ, ਇਹਨਾਂ ਪਾਰਟੀਆਂ ਨੂੰ ਦੱਸਾਂਗੇ ਕਿ ਕ੍ਰਿਸਚਨ ਕਮਿਊਨਿਟੀ ਕੀ ਚੀਜ਼ ਆ। ਇਹ 2022 ਦੇ ਵਿੱਚ ਆਪਾਂ ਆਮ ਆਦਮੀ ਪਾਰਟੀ ਦੇ ਖਿਲਾਫ ਖੜ੍ਹੇ ਸੀਗੇ, ਆਪਾਂ ਛੇ ਸੱਤ ਇਹਨਾਂ ਦੇ ਐਮਐਲਏ ਹਰਾਏ ਆ। ਆਪਾਂ ਠੋਕ ਕੇ ਕਹਿੰਦੇ ਹਰਾਏ ਆ, ਕਿਉਂਕਿ ਕਮਿਊਨਿਟੀ ਨੇ ਸਾਡਾ ਸਾਥ ਦਿੱਤਾ।
ਜੀ, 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 ਜੀ।
ਕਮਿਊਨਿਟੀ ਪੂਰੀ ਕਮਰ ਕੱਸ ਕੇ ਮੈਦਾਨ 'ਚ ਵਿਰੋਧ 'ਚ ਖੜ੍ਹੀ ਸੀਗੀ।
ਆਉਣ ਵਾਲੇ 2027 ਦੇ ਇਲੈਕਸ਼ਨ ਦੇ ਵਿੱਚ ਤੁਸੀਂ ਕ੍ਰਿਸਚਨ ਕੌਮ ਨੂੰ ਕਿੱਥੇ ਖੜ੍ਹਾ ਵੇਖਦੇ ਹੋ ਜੀ?
ਅਸੀਂ ਤੇ ਇਹ ਚਾਹੁੰਦੇ ਹਾਂ ਕਿ ਸਾਨੂੰ ਪਤਾ ਕਿ ਸਿਆਸੀ ਪਾਰਟੀਆਂ ਨੇ ਕੁਛ ਨਹੀਂ ਕਰਨਾ ਇਸ ਵੇਲੇ, ਤੇ ਜਿਹੜਾ ਕ੍ਰਿਸਚਨ ਕਮਿਊਨਿਟੀ ਨੂੰ ਸਭ ਤੋਂ ਥੱਲੇ ਗਿਣਿਆ ਜਾਂਦਾ ਕਿ ਸਾਨੂੰ ਯੂਜ਼ ਐਂਡ ਥਰੋ, ਮਤਲਬ ਵਰਤਦੇ ਤੇ ਸੁੱਟ ਦਿੰਦੇ ਆ। ਅਸੀਂ ਚਾਹੁੰਦੇ ਹਾਂ ਕਿ 27 'ਚ ਅਸੀਂ ਆਪਣੀ ਕਮਿਊਨਿਟੀ ਵੱਲੋਂ ਕੋਈ ਵਧੀਆ ਕਰਾਂਗੇ ਔਰ ਇਹਨਾਂ ਪਾਰਟੀਆਂ ਨੂੰ ਦੱਸਾਂਗੇ ਕਿ ਕ੍ਰਿਸਚਨ ਕਮਿਊਨਿਟੀ ਹੁਣ ਜਾਗ ਚੁੱਕੀ ਆ, ਤੁਹਾਡੀ ਲਕੀਰ ਦੇ ਫਕੀਰ ਨਹੀਂ ਬਣਾਂਗੇ।
ਠੀਕ ਹੈ ਜੀ, ਸਾਡੇ ਨਾਲ ਜੁੜਨ ਵਾਸਤੇ, ਸਾਨੂੰ ਸਮਾਂ ਦੇਣ ਵਾਸਤੇ ਧੰਨਵਾਦ।
Thank you ਜੀ।
ਸਾਰੇ ਦੁਬਾਰਾ ਫਿਰ ਇਸ ਤਰ੍ਹਾਂ ਦੀਆਂ ਮੀਟਿੰਗਾਂ ਜਾਰੀ ਰੱਖਾਂਗੇ ਅਤੇ ਆਪਣੀ ਕ੍ਰਿਸਚੀਅਨ ਕਮਿਊਨਿਟੀ ਦੇ ਲਈ ਕੰਮ ਕਰਾਂਗੇ।
ਅੱਜ ਜਿਹੜੀ ਮੀਟਿੰਗ ਦਾ ਮੁੱਖ ਏਜੰਡਾ ਸੀਗਾ ਕਿ ਪੰਜਾਬ ਦੇ ਵਿੱਚ ਜਿਹੜੀ ਮਸੀਹ ਲੀਡਰਸ਼ਿਪ ਜਿਹੜੀ ਆ, ਜਿੰਨੀ ਕ੍ਰਿਸਚਨ ਲੀਡਰ ਨੇਗੇ, ਜਿੰਨੀਆਂ ਵੀ ਪਾਰਟੀਆਂ ਦੇ ਵਿੱਚ ਕੰਮ ਕਰ ਰਹੇ ਨੇ, ਅੱਜ ਤੱਕ ਵੱਡੇ ਲੈਵਲ ਦਾ ਮਾਣ ਸਨਮਾਨ